ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਆਦੇਸ਼ ਹੋਇਆ ਹੈ ਕਿ ਖਾਲਸਾ ਸਾਜਨਾ ਦਿਵਸ ਮੌਕੇ, ਵਿਸਾਖੀ ਮੌਕੇ ਹਰ ਸਿੱਖ ਆਪਣੇ ਘਰਾਂ ਦੇ ਉੱਪਰ, ਦੁਕਾਨਾਂ ਦੇ ਉੱਪਰ ਨਿਸ਼ਾਨ ਸਾਹਿਬ ਜ਼ਰੂਰ ਝੁਲਾਵੇ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਇਸ ਹੁਕਮ ਨੂੰ ਮੰਨਣਾ। ਕਿਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇਹ ਹੁਕਮ ਜਦੋਂ ਮੰਨਣਾ ਪਿਆ ਸੀ, ਬੇਸ਼ੱਕ ਉਹ ਪੰਜਾਬ ਦਾ ਰਾਜਾ ਸੀ, ਪਰ ਉਹਨੇ ਉਹਨੇ ਵੀ ਹੁਕਮ ਮੰਨਿਆ ਸੀਗਾ ਤੇ ਕਿਉਂਕਿ ਇਹ ਹੁਕਮ ਸਭ ਤੋਂ ਉੱਪਰ ਆ ਤੇ ਇਹ ਜ਼ਰੂਰ ਸਾਨੂੰ ਮੰਨਣਾ ਚਾਹੀਦਾ। ਸਾਡਾ ਗਿਲਾ ਕਿਸੇ ਪਰਸਨ ਨਾਲ ਹੋ ਸਕਦਾ ਆ, ਪਰ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਆ ਉਹ ਸਭ ਦੇ ਸਾਰਿਆਂ ਲਈ ਸਾਂਝਾ ਆ, ਜੋ ਸਾਨੂੰ ਮੰਨਣਾ ਚਾਹੀਦਾ ਆ। ਸੋ ਇਹ ਪੰਜ ਸਿੰਘ ਸਾਹਿਬਾਨਾਂ ਨੇ ਹੁਕਮ ਆਦੇਸ਼ ਦਿੱਤਾ ਆ ਤੇ ਸਾਨੂੰ ਜ਼ਰੂਰ ਮੰਨਣਾ ਚਾਹੀਦਾ। ਸੋ ਅੱਜ ਆਪਾਂ ਆਪਣੇ ਘਰ ਇਹ ਨਿਸ਼ਾਨ ਸਾਹਿਬ ਝੁਲਾ ਦਿੱਤਾ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਜ਼ਰੂਰ ਆਪਾਂ ਇਹ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਪਰ ਲਗਾਈਏ ਤੇ ਜਿਹੜੀ ਸੰਗਤ ਇਹ ਨਿਸ਼ਾਨ ਸਾਹਿਬ ਪ੍ਰਾਪਤ ਕਰਨਾ ਚਾਹੁੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਆ ਇਹ ਨਿਸ਼ਾਨ ਸਾਹਿਬ ਦਿੱਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਫੇਸਬੁੱਕ ਪੇਜ ਆ, ਉੱਥੇ ਤੁਸੀਂ ਗੁਰਦੁਆਰਾ ਸਾਹਿਬਾਨਾਂ ਦੀ ਲਿਸਟ ਦੇਖ ਸਕਦੇ ਜੇ, ਲਿਸਟ ਪਾਈ ਪਾਈ ਗਈ ਆ ਤੇ ਉਹ ਲਿਸਟ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਕਿਹੜੇ ਗੁਰਦੁਆਰਾ ਸਾਹਿਬਾਨ ਤੋਂ ਜਿਹੜੇ ਆ ਇਹ ਮਿਲ ਰਹੇ ਨੇ ਨਿਸ਼ਾਨ ਸਾਹਿਬ। ਤੇ ਮੈਂ ਵੀ ਦਾਸ ਵੀ ਜਿਹੜਾ ਆ ਉਹ ਦਰਬਾਰ ਸਾਹਿਬ ਤੋਂ ਲੈ ਕੇ ਆਇਆ ਆ ਤੇ ਆਪ ਜੀ ਵੀ ਜਿਹੜਾ ਆ ਫੇਸਬੁੱਕ ਦੇ ਉੱਪਰ ਲਿਖੋਗੇ, ਇੰਗਲਿਸ਼ ਦੇ ਵਿੱਚ ਲਿਖੋਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫੇਸਬੁੱਕ ਪੇਜ ਖੁੱਲੇਗਾ ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਉੱਥੇ ਜਿਹੜੀ ਲਿਸਟ ਪਈ ਹੋਈ ਗੁਰਦੁਆਰਾ ਸਾਹਿਬਾਨ ਦੀ, ਉਹ ਲਿਸਟ ਦੇ ਤੁਸੀਂ ਜਿਹੜਾ ਆ ਜੋ ਗੁਰਦੁਆਰਾ ਸਾਹਿਬਾਨ ਦੇ ਨਾਮ ਨੇ ਉੱਥੇ ਜਾ ਕੇ ਇਹ ਨਿਸ਼ਾਨ ਸਾਹਿਬ ਪ੍ਰਾਪਤ ਕਰ ਸਕਦੇ ਹੋ। ਸੋ ਆਓ ਸਾਰੇ ਜਾਣੇ ਵਿਸਾਖੀ ਵਾਲੇ ਦਿਨ ਤੱਕ ਖਾਲਸਾ ਸਾਜਨਾ ਦਿਵਸ ਮੌਕੇ ਜਿਹੜਾ ਆ ਇਹ ਆਪਣੇ ਨਿਸ਼ਾਨ ਸਾਹਿਬ ਆਪਣੇ ਘਰਾਂ ਦੇ ਉੱਪਰ ਜ਼ਰੂਰ ਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।